ਦੋਸਤੋ, 70-80% ਕ੍ਰੀਏਟਰ ਦਾ ਇਹੀ ਸਵਾਲ ਹੁੰਦਾ ਵੀ ਸਾਨੂੰ Content monetization tool ਕਦੋਂ ਮਿਲੂਗਾ। ਮਤਲਬ ਜਿਨ੍ਹਾਂ ਨੂੰ ਟੂਲ ਮਿਲ ਚੁੱਕਿਆ, ਉਹ ਤਾਂ ਆਪਦਾ ਕੰਮ ਕਰ ਰਹੇ ਆ, ਜਿਨ੍ਹਾਂ ਨੂੰ ਨਹੀਂ ਟੂਲ ਮਿਲਿਆ, ਉਹਨਾਂ ਦਾ ਇਹੀ ਸਵਾਲ ਹੁੰਦਾ ਵੀ ਸਾਨੂੰ ਟੂਲ ਕਦੋਂ ਮਿਲੂ, ਕਦੋਂ ਮਿਲੂ, ਕਿਵੇਂ ਮਿਲੂਗਾ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕਲੀਅਰ ਕਰਨਾ ਚਾਹੁੰਦੇ ਹਾਂ ਥੋੜ੍ਹੇ ਜਿਹੇ ਡਾਊਟ। ਮਤਲਬ ਮੈਂ ਤੁਹਾਨੂੰ ਇੰਜ ਨਹੀਂ ਕਹਿੰਦਾ ਵੀ ਮੈਂ ਟੂਲ ਦਵਾ ਦੂੰ, ਬਿਲਕੁਲ ਨਹੀਂ, ਆਪਾਂ ਦਾਅਵਾ ਨਹੀਂ ਕਰਦੇ, ਪਰ ਥੋੜ੍ਹੀਆਂ ਜਿਹੀਆਂ ਟਿਪਸ ਦੱਸ ਸਕਦੇ ਹੋ, ਕਿਉਂਕਿ ਜਦੋਂ ਆਪਾਂ ਵੀਡੀਓ ਪਾਉਣੇ ਆ ਜਾਂ ਇਸ ਫੀਲਡ 'ਚ ਆਉਣੇ ਆ, ਥੋੜ੍ਹਾ ਜਿਹਾ ਆਈਡੀਆ ਵੀ ਹੋ ਜਾਂਦਾ ਵੀ ਫੇਸਬੁੱਕ ਜਿਹੜਾ ਟੂਲ ਦੇ ਰਿਹਾ ਵੀ ਉਹਦੇ ਵਿੱਚ ਕੋਈ ਤਾਂ ਮਤਲਬ ਸ਼ਰਤ ਹੋਊਗੀ, ਮਤਲਬ ਕੀ ਕੀ ਉਹਨਾਂ ਦੀਆਂ ਗਾਈਡਲਾਈਨ ਹੋਣਗੀਆਂ ਜਿਨ੍ਹਾਂ ਨੂੰ ਆਪਾਂ ਫੋਲੋ ਕਰੀਏ ਵੀ ਆਪਾਂ ਨੂੰ ਟੂਲ ਮਿਲੂਗਾ। ਸੋ ਫੇਸਬੁੱਕ ਦੀ ਸਭ ਤੋਂ ਪਹਿਲੀ ਸ਼ਰਤ ਹੈਗੀ ਆ ਵੀ ਉਹਨਾਂ ਦੀ ਕਮਿਊਨਿਟੀ ਗਾਈਡਲਾਈਨ ਨੂੰ ਫੋਲੋ ਕਰੋ। ਮਤਲਬ ਕਹਿ ਲਈਏ ਉਹਨਾਂ ਦੀ ਇੱਕ ਕੰਟੈਂਟ ਪਾਲਿਸੀ ਹੈਗੀ ਆ, ਇੱਕ ਪਾਰਟਨਰ ਪਾਲਿਸੀ, ਉਹਨੂੰ ਫੋਲੋ ਕਰਿਓ, ਜਿਹਦੇ ਵਿੱਚ ਕਾਫੀ ਮਤਲਬ ਲੰਮਾ ਚੌੜਾ ਬੋਰਡ ਜਿਹਾ ਹੈਗਾ ਵੀ ਤੁਸੀਂ ਇਸ ਤਰ੍ਹਾਂ ਦਾ ਕੰਟੈਂਟ ਨਹੀਂ ਪਾਉਣਾ ਗਾ। ਉਹ ਜੇ ਤੁਹਾਨੂੰ ਡਿਟੇਲ ਨਾਲ ਸਮਝਾਉਣ ਲੱਗ ਗਏ ਤਾਂ ਬਹੁਤ ਲੰਮਾ ਟਾਈਮ ਲੰਘ ਜੂਗਾ। ਸੋ ਤੁਹਾਨੂੰ ਆਪਾਂ ਸਿੱਧਾ ਪੰਜਾਬੀ 'ਚ ਕਹਿ ਦਿੰਦੇ ਹਾਂ ਵੀ ਫੇਸਬੁੱਕ ਕਹਿੰਦਾ ਤੁਸੀਂ ਸਾਨੂੰ ਤੁਹਾਡੇ ਵਿਊ ਨਾਲ ਕੋਈ ਮਤਲਬ ਨਹੀਂ ਗਾ, ਸਾਨੂੰ ਹੈਗਾ ਵੀ ਤੁਸੀਂ ਓਰੀਜਨਲ ਕੰਟੈਂਟ ਪਾਓ। ਹੁਣ ਤੁਸੀਂ ਕਹੋਗੇ ਓਰੀਜਨਲ ਓਰੀਜਨਲ ਕਰਦਾ ਰਹਿੰਦਾ ਏ ਤੇ ਅਸੀਂ ਤਾਂ ਡੁਪਲੀਕੇਟ ਵੀ ਪਾਉਣੇ ਆ। ਚਲੋ ਜਦੋਂ ਟੂਲ ਮਿਲ ਜੇ ਮਾੜਾ ਮੋਟਾ ਤੁਸੀਂ ਆਪਦਾ ਰਿਐਕਸ਼ਨ ਦੇ ਕੇ ਪਾ ਸਕਦੇ ਹੋ। ਤੇ ਫੇਸਬੁੱਕ ਦਾ ਪਹਿਲਾਂ ਕਹਿਣਾ ਵੀ ਓਰੀਜਨਲ ਕੰਟੈਂਟ ਪਾਓ ਜਿਹਦੇ ਵਿੱਚ ਤੁਹਾਡਾ ਫੇਸ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਆ, ਮੈਂ ਬੋਲ ਰਿਹਾ, ਮੇਰਾ ਫੇਸ ਆ ਬਿਲਕੁਲ ਨੈਚੁਰਲ, ਬਸ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ, ਇਹਦੇ ਵਿੱਚ ਮੈਂ ਕੋਈ ਐਡੀਟਿੰਗ ਨਹੀਂ ਕੀਤੀ। ਇਸ ਤਰੀਕੇ ਨਾਲ ਤੁਸੀਂ ਬਣਾਓਗੇ ਤਾਂ ਬਾਹਲਾ ਵਧੀਆ। ਤੇ ਦੂਸਰਾ ਤੁਸੀਂ ਕੀ ਕਰਨਾ, ਮਤਲਬ ਫੇਸਬੁੱਕ ਨੂੰ ਵਿਊ ਨਾਲ ਇਹਦਾ ਕੋਈ ਮਤਲਬ ਨਹੀਂ। ਮਤਲਬ ਹੁਣ ਤੁਸੀਂ ਕਹੋਗੇ ਇਹੋ ਜਿਹਾ ਅਸੀਂ ਕਿਹੜਾ ਕੰਟੈਂਟ ਪਾ ਗਏ ਯਾਰ। ਤੇ ਮੈਂ ਬਹੁਤ ਜਣਿਆਂ ਨੂੰ ਦੇਖਿਆ ਜਿਹੜੇ ਕੀ ਕਰਦੇ ਆ, ਘਰ ਦਾ ਵਲੋਗ ਪਾ ਦਿੰਦੇ ਆ, ਕਦੇ ਬੱਚਿਆਂ ਨੂੰ ਦਿਖਾਤਾ, ਬੱਚਿਆਂ ਨੂੰ ਮਤਲਬ, ਤੇ ਕਈ ਵਾਰੀ ਸਬਜ਼ੀ ਲੈਣ ਗਏ ਉੱਥੋਂ ਦੀ ਵੀਡੀਓ ਬਣਾਤੀ, ਕਦੇ ਘਰੋਂ ਨਿਕਲੇ ਵੀ ਅਸੀਂ ਅੱਜ ਘਰੇ ਮਤਲਬ ਸ਼ਹਿਰ ਚੱਲੇ ਹਾਂ, ਉੱਥੋਂ ਦੀ ਵੀਡੀਓ ਬਣਾਤੀ, ਰਾਹ ਜਾਂਦਿਆਂ ਦੀ ਵੀਡੀਓ ਬਣਾਤੀ। ਮਤਲਬ ਉਹਨਾਂ ਨੇ ਕੋਈ ਮਿਊਜ਼ਿਕ ਨਹੀਂ ਲਾਇਆ, ਆਹ ਸਭ ਤੋਂ ਵੱਡੀ ਗੱਲ ਆ, ਉਹਨਾਂ ਨੇ ਕੋਈ ਮਿਊਜ਼ਿਕ ਨਹੀਂ ਲਾਇਆ। ਸ਼ੁਰੂ 'ਚ ਆਪਦਾ ਫੇਸ ਦਿਖਾਇਆ, ਹਾਂਜੀ ਅਬ ਹਮ ਚਲਤੇ ਹੈ ਜਹਾਂ ਪੇ, ਮਤਲਬ ਜੋ ਵੀ ਡੇਲੀ ਰੂਟੀਨ 'ਚ ਹੁੰਦੇ ਆ ਨਾ ਕੰਮ, ਮਤਲਬ ਜਿਵੇਂ ਤੁਸੀਂ ਉੱਠਦੇ ਆ, ਨਹਾਉਣੇ ਆ ਤੇ ਬਸ ਕੰਮ ਤੇ ਜਾਂਦੇ ਆ, ਉਹ ਦਿਖਾ ਰਹੇ ਆ ਹੋਮ ਵਲੌਗ। ਕੋਈ ਇਹੋ ਜਿਹਾ ਨਹੀਂ ਟੈਲੈਂਟ ਵੀ ਜਾਂ ਬਾਹਲੀ ਐਡੀਟਿੰਗ, ਹਾਈ ਲੈਵਲ ਦੀ ਐਡੀਟਿੰਗ ਕਰਕੇ ਦਿਖਾ ਰਹੇ ਆ, ਸਿੰਪਲ ਜਮਾਂ ਸਿੰਪਲ ਦਿਖਾ ਰਹੇ ਆ, ਤਾਂ ਉਹਨਾਂ ਨੂੰ ਟੂਲ ਮਿਲ ਰਿਹਾ। ਫੇਸਬੁੱਕ ਉਹਦੇ ਵਿੱਚ ਕੀ ਕੈਚ ਕਰ ਰਿਹਾ, ਉਹਨਾਂ ਦੇ AI algorithm ਕੀ ਕੈਚ ਕਰ ਰਿਹਾ, ਉਹ ਦੇਖ ਰਿਹਾ ਵੀ ਇਹ ਓਰੀਜਨਲ ਤੇ ਕੰਮ ਕਰ ਰਿਹਾ, ਕੋਈ ਐਡੀਟਿੰਗ ਨਹੀਂ ਕਰ ਰਿਹਾ, ਕੋਈ ਮਿਊਜ਼ਿਕ ਨਹੀਂ ਲਾ ਰਿਹਾ ਤੇ ਆਪਦਾ ਫੇਸ ਦਿਖਾ ਰਿਹਾ, ਇਹ ਬੰਦਾ ਓਰੀਜਨਲ ਆ। ਬਸ ਉਹਨਾਂ ਦੇ AI ਨੇ ਇਹ ਚੀਜ਼ ਕੈਚ ਕਰਨੀ ਆ। ਜੇ ਇਹ ਚੀਜ਼ ਉਹਨਾਂ ਨੇ ਕੈਚ ਕਰ ਲਈ ਤਾਂ ਬਸ ਇੰਨੇ ਨਾਲ ਉਹਨਾਂ ਨੇ ਜਦੋਂ ਰਿਵਿਊ ਕਰਨੀ ਆ 2-3 ਮਹੀਨੇ ਬਾਅਦ ਪ੍ਰੋਫਾਈਲ, ਐ ਨਹੀਂ ਤੁਸੀਂ 10 ਦਿਨ ਕੰਟੈਂਟ ਪਾਤਾ ਤੇ 15ਵੇਂ ਦਿਨ ਤੁਹਾਨੂੰ ਟੂਲ ਮਿਲ ਗਿਆ। ਉਹ ਜਦੋਂ 2-3 ਮਹੀਨੇ ਬਾਅਦ ਰਿਵਿਊ ਕਰਦੇ ਆ, ਉਹ ਕਹਿੰਦੇ ਆ ਇਹਨਾਂ ਦੀ ਪ੍ਰੋਫਾਈਲ ਜੈਨੂਅਨ ਆ, ਕੰਟੈਂਟ ਟੋਟਲੀ ਆਪਣਾ, ਫੇਸ ਵੀ AI ਨੇ ਕੈਚ ਕਰ ਲਿਆ ਵੀ ਓਕੇ ਆ, ਫੇਸਬੁੱਕ ਟੂਲ ਪ੍ਰੋਵਾਈਡ ਕਰ ਦਿੰਦਾ, ਸੈਟਅਪ ਭੇਜ ਦਿੰਦਾ ਤੇ ਅਰਨਿੰਗ ਹੋ ਜਾਂਦੀ ਹੈ ਸਟਾਰਟ। ਇਹੀ ਆ ਬਸ ਟਿਪਸ। ਤੇ ਇਹ ਬਸ ਜਿਹੜੇ ਕਾਪੀ ਪੇਸਟ ਕਰਦੇ ਆ, ਉਹ 15-15 ਹਜ਼ਾਰ ਫੋਲੋਅਰ ਤੇ ਉਲਝੇ ਪੈਂਦੇ ਰਹਿੰਦੇ ਆ ਤੇ ਕਈਆਂ ਨੂੰ 4-4 ਹਜ਼ਾਰ ਫੋਲੋਅਰ ਵਾਲਿਆਂ ਨੂੰ ਮਿਲ ਜਾਂਦਾ, ਉਹ ਆਪਦਾ ਓਰੀਜਨਲ ਪਾਈ ਜਾਂਦੇ ਆ ਤੇ ਉਹ ਮਤਲਬ ਬਾਹਲੀ ਮਿਹਨਤ ਵੀ ਨਹੀਂ ਕਰਦੇ। ਉਹ ਕੀ ਕਰਦੇ ਆ, ਮਤਲਬ ਐਡੀਟਿੰਗ ਨਹੀਂ ਬਾਹਲੀ ਕਰਦੇ, ਉਹਨੂੰ ਡੇਲੀ ਬੇਸ ਤੇ ਕੰਮ ਕਰਦੇ ਆ, ਕੋਈ ਦਿਨ ਛੱਡਦੇ ਨਹੀਂ ਤੇ ਉਹਨਾਂ ਨੂੰ ਟੂਲ ਮਿਲ ਜਾਂਦਾ। ਬਸ ਇਸ ਤਰੀਕੇ ਨਾਲ ਤੁਸੀਂ ਆਪਦਾ ਕੰਮ ਕਰਨਾ ਤੇ ਬਾਹਲਾ ਕਾਪੀ ਪੇਸਟ 'ਚ ਨਾ ਜਾਓ, ਸਿੱਧਾ ਆਪਦੇ ਓਰੀਜਨਲ 'ਚ ਫੋਕਸ ਕਰੋ ਤੇ ਟੂਲ ਤੁਹਾਨੂੰ ਮਿਲ ਜੂਗਾ। ਤੇ ਕਾਫੀ ਜਣਿਆਂ ਦੀਆਂ ਪ੍ਰੋਫਾਈਲਾਂ 'ਤੇ ਇੰਝ ਹੀ ਮਿਲਿਆ, ਜਿਨ੍ਹਾਂ ਤੁਸੀਂ ਚੈੱਕ ਕਰੋਗੇ। ਠੀਕ ਆ ਜੀ, ਤੇ ਆਹੀ ਸੀਗੀ ਟਿਪਸ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਕੇ ਟੂਲ ਲੈ ਸਕਦੇ ਹੋ, ਖਾਸ ਕਰਕੇ ਨਵੇਂ ਕ੍ਰੀਏਟਰ।